ਵਾਲਾ ਦੂਰ ਹੋ ਜਾਓ। ਲਿਆਓ। ਦੇਖੋ ਸਰ, ਸਾਹਮਣੇ ਦੇਖਿਓ।
ਦੇਖੋ, ਅਸੀਂ ਇਲੀਗਲ ਮਾਈਨਿੰਗ ਦੇ ਖਿਲਾਫ ਟਾਈਮ ਟੂ ਟਾਈਮ ਜਿਹੜੀਆਂ ਹੈਗੀਆਂ ਆਪਣੀਆਂ ਆਪਰੇਸ਼ਨਸ ਚਲਾਉਂਦੇ ਰਹਿੰਦੇ ਹਾਂ। ਇਹ ਸਾਰੀਆਂ ਜਿਹੜੀਆਂ ਆਪਰੇਸ਼ਨਸ ਹੈਗੇ, ਇਹ ਸੂਚਨਾਵਾਂ ਤੇ ਆਧਾਰਿਤ ਹੁੰਦੇ ਆ ਕਿ ਜਿੱਦਾਂ ਦੀ ਸਾਨੂੰ ਸੂਚਨਾ ਮਿਲਦੀ ਆ, ਉਹਦੇ ਮੁਤਾਬਕ ਅਸੀਂ ਮਾਈਨਿੰਗ ਵਿਭਾਗ ਨੂੰ ਨਾਲ ਲੈ ਕੇ ਉੱਥੇ ਆਪਰੇਸ਼ਨਸ ਕਰਦੇ ਆ ਔਰ ਇਲੀਗਲ ਮਾਈਨਿੰਗ ਜਿਹੜੀ ਕਿ ਜ਼ਾਹਰਾ ਤੌਰ ਤੇ ਸਾਹਮਣੇ ਹੋ ਰਹੀ ਹੁੰਦੀ, ਉਹਨੂੰ ਮੌਕੇ ਤੇ ਜਾ ਕੇ ਫੜਿਆ ਜਾਂਦਾ। ਇਸੇ ਲੜੀ ਦੇ ਵਿੱਚ ਜਿਹੜੀ ਹੈਗੀ ਆ, ਰੀਸੈਂਟਲੀ ਅਸੀਂ ਕੱਲ੍ਹ ਹੀ ਦੋ ਆਪਰੇਸ਼ਨਸ ਕੀਤੇ ਆ। ਇੱਕ ਨੰਗਲਪੁਰ ਦੇ ਏਰੀਏ 'ਚ ਆਪਰੇਸ਼ਨ ਕੀਤਾ, ਜਿਹਦੇ ਵਿੱਚ ਇਲੀਗਲ ਮਾਈਨਿੰਗ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਇੱਕ ਪੋਕਲੇਨ ਤੇ ਇੱਕ ਭਰਿਆ ਹੋਇਆ ਜਿਹੜਾ ਟਿੱਪਰ ਆ ਰਾਅ ਮਟੀਰੀਅਲ ਦਾ, ਇਲੀਗਲ ਮਾਈਨਿੰਗ ਕਰਦਾ ਹੋਇਆ, ਉਹ ਚੱਕੀ ਰਿਵਰ ਦੇ ਵਿੱਚੋਂ ਜਿਹੜਾ ਹੈਗਾ ਉਹਨੂੰ ਅਸੀਂ ਐਪਰੀਹੈਂਡ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਇਹਦੇ ਵਿੱਚ ਜਿਹੜੇ ਤੱਥ ਹੈ ਉਹ ਇਹ ਆ ਕਿ ਇਹ ਇਲੀਗਲ ਮਾਈਨਿੰਗ ਇਕੱਲੇ ਡਰਾਈਵਰ ਤੇ ਟਿੱਪਰ ਦੇ ਡਰਾਈਵਰ ਜਾਂ ਪੋਕਲੇਨ ਦੇ ਡਰਾਈਵਰ ਨਹੀਂ ਕਰ ਰਹੇ। ਬੇਸਿਕਲੀ ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ, ਇਹਨਾਂ ਨੂੰ ਉਤਸ਼ਾਹਿਤ ਕਰਦੇ ਆ ਜਾਂ ਇਹਨਾਂ ਦੀ ਮਸ਼ੀਨਾਂ ਜਿਹੜੀਆਂ ਭੇਜੀਆਂ ਜਾਂਦੀਆਂ। ਅਕਸਰ ਦੇਖਿਆ ਗਿਆ ਕਿ ਜਿਹੜੇ ਮਾਲਕ ਹੈਗੇ ਆ ਕ੍ਰਸ਼ਰਸ ਦੇ, ਉਹ ਇਸ ਨੂੰ ਉਹਨਾਂ ਦੇ ਪਿੱਛੇ ਹੁੰਦੇ ਆ ਔਰ ਉਹਦੇ ਵਿੱਚ ਜਿਹੜੀ ਹੈਗੀ ਆ ਇਲੀਗਲ ਮਾਈਨਿੰਗ ਕਰਾਉਣ ਦੇ ਵਿੱਚ ਮੈਂ ਸਮਝਦਾ ਕਿ ਪੂਰੇ ਦੇ ਪੂਰੇ ਭਾਗੀਦਾਰ ਆ। ਔਰ ਇਸ ਮੁਕੱਦਮੇ ਵਿੱਚ ਜਿਹੜੇ ਹੈਗੇ ਆ ਕ੍ਰਸ਼ਰ ਓਨਰਸ ਨੂੰ ਵੀ ਅਸੀਂ ਜਿਹੜੇ ਹੈਗੇ ਆ ਦੋਸ਼ੀਆਂ ਦੀ ਲਿਸਟ ਵਿੱਚ ਰੱਖਿਆ ਗਿਆ ਹੈਗਾ ਤੇ ਜਿਹੜੇ ਮੌਕੇ ਤੇ ਗ੍ਰਿਫਤਾਰੀ ਕੀਤੀ ਹੈ। ਦੂਜੇ ਆਪਰੇਸ਼ਨਸ ਦੇ ਵਿੱਚ ਨਰੋਟ ਜੈਮਲ ਸਿੰਘ ਦੇ ਏਰੀਆ ਦੇ ਵਿੱਚ ਉੱਥੇ ਵੀ ਇੱਕ ਜੇਸੀਬੀ ਮਸ਼ੀਨ ਤੇ ਜਿਹੜੀਆਂ ਹੈਗੀਆਂ ਤਿੰਨ ਜਿਹੜੀਆਂ ਟਰੈਕਟਰ ਟਰਾਲੀਜ਼ ਹਾਈਡ੍ਰੋਲਿਕ ਆ ਜਿਹੜੀਆਂ ਹੈਗੀਆਂ, ਉਹ ਇਲੀਗਲ ਮਾਈਨਿੰਗ ਰਾਵੀ ਰਿਵਰ ਦੇ ਬੈਂਕ ਤੋਂ ਜਿਹੜੀਆਂ ਕਰਵਾ ਰਹੀਆਂ ਸੀ, ਉਹਨਾਂ ਨੂੰ ਵੀ ਮੌਕੇ ਤੋਂ ਗ੍ਰਿਫਤਾਰ ਕੀਤਾ। ਉੱਥੇ ਵੀ ਜਿਹੜੇ ਚਾਰ ਜਿਹੜੇ ਆ ਵਿਅਕਤੀ ਹੈਗੇ ਆ, ਉਹ ਮੌਕੇ ਤੇ ਗ੍ਰਿਫਤਾਰ ਜਿਹੜੇ ਉਹ ਕੀਤੇ ਗਏ ਆ, ਨਾਲੇ ਇਹ ਵਹੀਕਲਸ ਜਿਹੜੀ ਉਹਦੀ ਰਿਕਵਰੀ ਹੋਈ ਆ। ਇੱਥੇ ਅਸੀਂ ਪਠਾਨਕੋਟ ਪੁਲਿਸ ਵੱਲੋਂ ਇਹ ਬਿਲਕੁਲ ਸਾਫ਼ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹੜੀ ਇਲੀਗਲ ਮਾਈਨਿੰਗ ਆ, ਚਾਹੇ ਉਹ ਕਿਸੇ ਦੇ ਵੀ ਕਹੇ ਦੇ ਉੱਤੇ ਹੋ ਰਹੀ ਆ, ਕ੍ਰਸ਼ਰ ਓਨਰਸ ਉਹਦੇ 'ਚ ਜ਼ਿਆਦਾਤਰ ਇਨਵੋਲਵਮੈਂਟ ਨਿਕਲ ਰਹੀ ਆ, ਉਹ ਇਸ ਤਰੀਕੇ ਨਾਲ ਅਸੀਂ ਫਿਊਚਰ ਦੇ ਵਿੱਚ, ਇਨਫੈਕਟ ਪਾਸਟ ਦੇ ਵਿੱਚ ਵੀ, ਹੁਣ ਫਿਊਚਰ ਦੇ ਵਿੱਚ ਵੀ ਕਿਸੇ ਵੀ ਹਾਲਤ ਵਿੱਚ ਕਿਸੇ ਨੂੰ ਵੀ ਇਸ ਇਲੀਗਲ ਐਕਟੀਵਿਟੀਜ਼ ਤੋਂ ਜਿਹੜਾ ਹੈਗਾ ਉਹ ਬਖਸ਼ਿਆ ਨਹੀਂ ਜਾਵੇਗਾ, ਉਹ ਸਖਤ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ।